ਸਤਿਕਾਰਯੋਗ ਰੱਬ ਵਰਗੇ ਸਰੋਤਿਓ, ਤੁਸੀਂ ਸੁਣ ਰਹੇ ਹੈ ਬਾਬਾ ਬੰਦਾ ਸਿੰਘ ਬਹਾਦਰ ਦਾ ਪ੍ਰਸੰਗ। ਕੱਲ੍ਹ ਆਪਾਂ ਬਾਬਾ ਬੰਦਾ ਸਿੰਘ ਨੂੰ ਲਛਮਣ ਦੇਵ ਨੂੰ ਰਾਮ ਥੰਮਣ ਦੇ ਡੇਰੇ ਲੈ ਗਏ ਸੀਗੇ। ਦੱਸਣ ਲੱਗਿਆ ਹਾਂ ਰਾਮ ਥੰਮਣ ਕੌਣ ਸੀਗਾ ਅਤੇ ਉਹਦੇ ਕੋਲੇ ਲਛਮਣ ਦੇਵ ਕਿਉਂ ਜਾ ਕੇ ਲੱਗਾ ਤਪੱਸਿਆ ਕਰਨ। ਇਹ ਰਾਮ ਥੰਮਣ ਦਾ ਡੇਰਾ ਕਸੂਰ ਤਹਿਸੀਲ ਵਿੱਚ ਸਾਂਝੇ ਪੰਜਾਬ ਦੀ ਹੱਦ 'ਤੇ ਹੈ। ਰਾਮ ਥੰਮਣ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਮਾਸੀ ਲੱਖੋ ਰਾਣੀ ਦਾ ਪੁੱਤਰ ਸੀ ਅਤੇ ਇਸ ਵੇਲੇ ਜਦੋਂ ਲਛਮਣ ਦੇਵ ਰਾਮ ਥੰਮਣ ਦੇ ਡੇਰੇ ਚਲਿਆ ਗਿਆ, ਉਹਨੇ ਆਪਣਾ ਚੇਲਾ ਬਣਾ ਲਿਆ ਅਤੇ ਕਈ ਸਾਲ ਉੱਥੇ ਤਪੱਸਿਆ ਕੀਤੀ ਇਸ ਨੇ। ਉਸ ਤੋਂ ਬਾਅਦ ਨਾਮ ਰੱਖਿਆ ਗਿਆ ਸੰਤ ਮਾਧੋ ਦਾਸ ਅਤੇ ਸੰਤ ਮਾਧੋ ਦਾਸ ਫਿਰ ਗਿਆ ਅਗੜਨਾਥ ਜੋਗੀ ਕੋਲੇ ਪੰਚਵਟੀ ਵਿੱਚ, ਉਹਦੇ ਕੋਲੋਂ ਯੋਗ ਅਭਿਆਸ ਕੀਤਾ ਅਤੇ ਜਾ ਕੇ ਇਸ ਤਰ੍ਹਾਂ ਗੋਦਾਵਰੀ ਨਦੀ ਦੇ ਕਿਨਾਰੇ ਉੱਤੇ ਆਪਣਾ ਡੇਰਾ ਬਣਾ ਲਿਆ। ਇੱਧਰੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਪੰਜਾਬ ਨੂੰ ਛੱਡ ਕੇ ਜਦੋਂ ਗਏ ਆ ਮਹਾਰਾਸ਼ਟਰ ਵਿੱਚ, ਅਤੇ ਉੱਥੇ ਸੰਤ ਮਾਧੋ ਦਾਸ ਦਾ ਪਲੰਘ ਵਿਛਾਇਆ ਸੀ ਡੇਰੇ ਵਿੱਚ। ਗੁਰੂ ਸਾਹਿਬ ਜਾ ਕੇ ਪਲੰਘ ਦੇ ਉੱਤੇ ਬਿਰਾਜਮਾਨ ਹੋ ਗਏ ਆ ਅਤੇ ਸਿੱਖਾਂ ਨੇ ਉੱਥੋਂ ਦੇ ਜਿਹੜੇ ਮਾਧੋ ਦਾਸ ਦੇ ਬੱਕਰੇ ਫਿਰਦੇ ਸੀ, ਉਹਨਾਂ ਨੂੰ ਝਟਕਾ ਕੇ ਲੰਗਰ ਪਾਣੀ ਤਿਆਰ ਕੀਤਾ। ਮਾਧੋ ਦਾਸ ਦੇ ਚੇਲਿਆਂ ਨੇ ਸਿੱਖਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਦੋ ਦੋ ਲੱਫੜ ਮਾਰੇ, ਡੇਰੇ 'ਚੋਂ ਬਾਹਰ ਕਰ ਦਿੱਤੇ। ਅਤੇ ਉਸ ਵੇਲੇ ਸੰਤ ਮਾਧੋ ਦਾਸ ਗੋਦਾਵਰੀ ਨਦੀ ਦੇ ਪਾਣੀ ਵਿੱਚ ਬੈਠਾ ਕਿਸੇ ਸ਼ਬਦ ਦੀ ਆਰਾਧਨਾ ਕਰ ਰਿਹਾ ਸੀ ਅਤੇ ਸੰਤ ਮਾਧੋ ਦਾਸ ਦੇ ਚੇਲੇ ਕਿਵੇਂ ਜਾ ਕੇ ਉਹਦੇ ਕੋਲ ਦੁਹਾਈ ਪਾਉਂਦੇ ਆ, ਆਓ ਸੁਣੀਏ।
ਪਾਉਂਦੇ ਚੇਲੇ ਮਾਧੋ ਦਾਸ ਦੇ ਦੁਹਾਈ ਐ, ਫੌਜ ਸਿੱਖਾਂ ਦੀ ਪੰਜਾਬ ਵਿੱਚੋਂ ਆਈ ਐ, ਵਾਂਗੂ ਇੰਦਰ ਦੇ ਉਹਨਾਂ ਦੀ ਚੜ੍ਹਾਈ ਐ। ਡੇਰੇ ਲਾਏ ਉਹਨਾਂ ਆ ਕੇ ਤੇਰੇ ਡੇਰੇ ਬਾਬਾ ਜੀ, ਸਾਰੇ ਬੱਕਰੇ ਝਟਕ ਦਿੱਤੇ ਤੇਰੇ ਬਾਬਾ ਜੀ, ਸਾਰੇ ਬੱਕਰੇ ਝਟਕ ਦਿੱਤੇ ਤੇਰੇ ਬਾਬਾ ਜੀ।
ਹੋ ਨੇਜੇ ਸਾਰਿਆਂ ਦੇ ਹੱਥਾਂ ਵਿੱਚ ਫੜੇ ਐ, ਨੇਜੇ ਸਾਰਿਆਂ ਦੇ ਹੱਥਾਂ ਵਿੱਚ ਫੜੇ ਐ, ਕੜੇ ਲੋਹੇ ਦੇ ਸਿਰਾਂ ਦੇ ਉੱਤੇ ਚੜ੍ਹੇ ਐ, ਉਹ ਤਾਂ ਹਾਥੀਆਂ ਦੇ ਵਾਂਗੂ ਵੇਰੇ ਖੜ੍ਹੇ ਐ। ਸਾਥੋਂ ਡੇਰੇ ਵਿੱਚੋਂ ਨਿਕਲੇ ਨਾ ਬਾਹਰ ਬਾਬਾ ਜੀ, ਸਾਡੀ ਭੂਤਨੀ ਫਲਾਤੀ ਮਾਰ ਮਾਰ ਬਾਬਾ ਜੀ।
ਪਾਉਂਦੇ ਚੇਲੇ ਮਾਧੋ ਦਾਸ ਦੇ ਦੁਹਾਈ ਐ, ਪਾਉਂਦੇ ਚੇਲੇ ਮਾਧੋ ਦਾਸ ਦੇ ਦੁਹਾਈ ਐ, ਫੌਜ ਸਿੱਖਾਂ ਦੀ ਪੰਜਾਬ ਵਿੱਚੋਂ ਆਈ ਐ, ਵਾਂਗੂ ਇੰਦਰ ਦੀ ਉਹਨਾਂ ਦੀ ਚੜ੍ਹਾਈ ਐ। ਡੇਰੇ ਲਾਏ ਉਹਨਾਂ ਆ ਕੇ ਤੇਰੇ ਡੇਰੇ ਬਾਬਾ ਜੀ, ਸਾਰੇ ਬੱਕਰੇ ਝਟਕ ਦਿੱਤੇ ਤੇਰੇ ਬਾਬਾ ਜੀ, ਸਾਰੇ ਬੱਕਰੇ ਝਟਕ ਦਿੱਤੇ ਤੇਰੇ ਬਾਬਾ ਜੀ।
ਹੋ ਨੇਜੇ ਸਾਰਿਆਂ ਦੇ ਹੱਥਾਂ ਵਿੱਚ ਫੜੇ ਐ, ਨੇਜੇ ਸਾਰਿਆਂ ਦੇ ਹੱਥਾਂ ਵਿੱਚ ਫੜੇ ਐ, ਕੜੇ ਲੋਹੇ ਦੇ ਸਿਰਾਂ ਦੇ ਉੱਤੇ ਚੜ੍ਹੇ ਐ, ਉਹ ਤਾਂ ਹਾਥੀਆਂ ਦੇ ਵਾਂਗੂ ਵੇਰੇ ਖੜ੍ਹੇ ਐ। ਸਾਥੋਂ ਡੇਰੇ ਵਿੱਚੋਂ ਨਿਕਲੇ ਨਾ ਬਾਹਰ ਬਾਬਾ ਜੀ, ਸਾਡੀ ਭੂਤਨੀ ਭਲਾਤੀ ਮਾਰ ਮਾਰ ਬਾਬਾ ਜੀ, ਸਾਡੀ ਭੂਤਨੀ ਭਲਾਤੀ ਮਾਰ ਮਾਰ ਬਾਬਾ ਜੀ।
ਕਦੇ ਨੰਗੀ ਤਲਵਾਰ ਕੱਢ ਲੈਂਦੇ ਐ, ਸਾਨੂੰ ਬੂਬ ਨੇ ਫਕੀਰ ਨਾਲੇ ਕਹਿੰਦੇ ਐ। ਉਹਨਾਂ ਕੋਲ ਸਾਧ ਸਾਰੇ ਹੀ ਤੇ ਰਹਿੰਦੇ ਐ। ਕਿੱਡੀ ਮੰਦੀ ਕੀਤੀ ਉਹਨਾਂ ਸਾਡੇ ਨਾਲ ਬਾਬਾ ਜੀ, ਵੇਖੋ ਚੱਲ ਕੇ ਗੁਰਾਂ ਕੁ ਤੁਸੀਂ ਹਾਲ ਬਾਬਾ ਜੀ, ਵੇਖੋ ਚੱਲ ਕੇ ਜਰਾ ਕੁ ਤੁਸੀਂ ਹਾਲ ਬਾਬਾ ਜੀ।
ਹੋ ਉਹਨਾਂ ਸਾਰਿਆਂ ਦੇ ਲੰਮੇ ਲੰਮੇ ਕੱਦ ਹੈ, ਉਹਨਾਂ ਸਾਰਿਆਂ ਦੇ ਲੰਮੇ ਲੰਮੇ ਕੱਦ ਹੈ, ਸੀਨੇ ਸ਼ੇਰਾਂ ਨਾਲੋਂ ਸਾਰਿਆਂ ਦੇ ਵੱਧ ਹੈ। ਰਹਿਣੀ ਬਹਿਣੀ ਸਾਥੋਂ ਉਹਨਾਂ ਦੀ ਅਲੱਗ ਹੈ, ਮੁੱਛਾਂ ਕੁੰਡੀਆਂ ਤੇ ਚਿਹਰੇ ਰੋਬਦਾਰ ਬਾਬਾ ਜੀ। ਖੜਾ ਇੱਕ ਹੋਵੇ ਦੀਂਦੇ ਚਾਰ ਚਾਰ ਬਾਬਾ ਜੀ, ਖੜਾ ਇੱਕ ਹੋਵੇ ਦੀਂਦੇ ਚਾਰ ਚਾਰ ਬਾਬਾ ਜੀ।
ਸਾਨੂੰ ਲੱਗੇ ਉੱਥੇ ਆਇਆ ਫਰਿਊਨ ਹੈ, ਸਾਨੂੰ ਲੱਗੇ ਉੱਥੇ ਆਇਆ ਫਰਿਊਨ ਹੈ। ਵੱਖ ਸਾਡੇ ਨਾਲੋਂ ਉਹਨਾਂ ਦੇ ਕਾਨੂੰਨ ਹੈ, ਜੰਗ ਵਾਲਾ ਸਿਰ ਉਸ ਦੇ ਜਨੂਨ ਹੈ। ਕੋਲੇ ਤੀਰ ਤੇ ਕਮਾਨ ਤਲਵਾਰ ਉਸ ਦੇ, ਆਸੇ ਪਾਸੇ ਰਹਿੰਦੇ ਕਿੰਨੇ ਸਰਦਾਰ ਉਸ ਦੇ ਜੀ, ਆਸੇ ਪਾਸੇ ਰਹਿੰਦੇ ਕਿੰਨੇ ਸਰਦਾਰ ਉਸ ਦੇ।
ਉਹ ਤਾਂ ਬੈਠ ਗਿਆ ਪਲੰਗ ਤੇਰਾ ਮੱਲ ਕੇ, ਉਹ ਤਾਂ ਬੈਠ ਗਿਆ ਪਲੰਗ ਤੇਰਾ ਮੱਲ ਕੇ, ਸਾਡੇ ਰੱਖ ਤੇ ਕਲੇਜੇ ਉਹਨੇ ਸੱਲ ਕੇ। ਅੱਖੀਂ ਵੇਖ ਲੈ ਤੂੰ ਭਾਵੇਂ ਨਾਲ ਚੱਲ ਕੇ, ਅਸੀਂ ਬਹੁਤ ਸੀ ਉਠਾਇਆ ਸਾਥੋਂ ਨਹੀਂ ਉੱਠਿਆ। ਸਾਨੂੰ ਲੱਗਦਾ ਏ ਡੇਰਾ ਤੇਰਾ ਜਾਊ ਲੁੱਟਿਆ, ਸਾਨੂੰ ਲੱਗਦਾ ਏ ਡੇਰਾ ਤੇਰਾ ਜਾਊ ਲੁੱਟਿਆ।
ਤੁਸੀਂ ਕਰ ਲੋ ਹੁਣ ਕੋਈ ਉਹਦਾ ਹੱਲ ਜੀ, ਤੁਸੀਂ ਕਰ ਲੋ ਜਰਾ ਕਿ ਉਹਦਾ ਹੱਲ ਜੀ। ਕਰ ਜੋਗਣਾ ਤੇ ਵੀਰ ਦਿਓ ਕੱਲ ਜੀ, ਜਾ ਕੇ ਡੇਰੇ ਵਿੱਚ ਪਾਉਣ ਤਰ ਥੱਲ ਜੀ। ਚੰਗਾ ਹੋਵੇ ਜੇ ਪਲੰਗ ਛੇਤੀ ਉਲਟਾ ਦਿਓ, ਸਾਡੇ ਤਪਦੇ ਕਲੇਜੇ ਵਿੱਚ ਠੰਡ ਪਾ ਦਿਓ ਜੀ, ਸਾਡੇ ਤਪਦੇ ਕਲੇਜੇ ਵਿੱਚ ਠੰਡ ਪਾ ਦਿਓ।
ਅਸੀਂ ਰਹਿੰਦੇ ਹਾਂ ਸਹਾਰਾ ਤੇਰਾ ਤੱਕਦੇ, ਤੇਰੀ ਕਰਦੇ ਸਲੈਤ ਨਹੀਂ ਉਹ ਥੱਕਦੇ। ਸਾਡੀ ਇੱਜ਼ਤ ਬਚਾ ਕੇ ਅੱਜ ਰੱਖ ਦੇ, ਸਾਰੀ ਜ਼ਿੰਦਗੀ ਪਤੰਗਾ
ਤੇਰੇ ਗੁਣ ਗਾਊਗਾ, ਵਾਰਾਂ ਜੋੜ ਜੋੜ ਨਿੱਤ ਲੋਕਾਂ ਨੂੰ ਸੁਣਾਊਗਾ, ਵਾਰਾਂ ਜੋੜ ਜੋੜ ਨਿੱਤ ਲੋਕਾਂ ਨੂੰ ਸੁਣਾਊਗਾ, ਵਾਰਾਂ ਜੋੜ ਜੋੜ ਨਿੱਤ ਲੋਕਾਂ ਨੂੰ ਸੁਣਾਊਗਾ।